ਜਾ ਸਕਦਾ ਹੈ ਜਿਸ ਵੀ ਫੁਰਨੇ ਨੂੰ ਵਸ ਦੇ ਵਿੱਚ ਕਰਨਾ ਹੈ ਉਹਦੇ ਤੇ ਧਿਆਨ ਨਹੀਂ ਜਾਣਾ ਉਹਦੇ ਤੇ ਧਿਆਨ ਨਹੀਂ ਦੇਣਾ ਚੰਗਿਆਈ ਤੇ ਧਿਆਨ ਦਿੱਤਾ ਜਾਵੇ ਉਹ ਫੁਰਨਾ ਆਪਣੇ ਆਪ ਖਤਮ ਹੋ ਜਾਂਦਾ ਹੈ ਤੇ ਜੇ ਬੰਦਾ ਕਹੇ ਜੀ ਮੈਂ ਉਸ ਫੁਰਨੇ ਤੇ ਹੀ ਧਿਆਨ ਰੱਖਣਾ ਹੈ ਇਹ ਫੁਰਨੇ ਨੂੰ ਮੈਂ ਕਾਬੂ ਦੇ ਵਿੱਚ ਕਰਕੇ ਰੱਖਣਾ ਹੈ ਉਤਨਾ ਜਿੰਨਾ ਕਾਬੂ ਦੇ ਵਿੱਚ ਕੀਤਾ ਜਾਵੇਗਾ ਉਤਨਾ ਤੇਜ਼ੀ ਦੇ ਨਾਲ ਜ਼ੋਰ ਦੇ ਨਾਲ ਆ ਕੇ ਉਲਟਾ ਵੱਧ ਆਪਣੇ ਥੱਲੇ ਦਬ ਲੈਂਦਾ ਹੈ ਉਹ ਫੁਰਨਾ ਫਿਰਸਾਨ ਉਹ ਨਿਕਲ ਨਹੀਂ ਦਿੰਦਾ ਫਿਰ ਸਾਨੂੰ ਉਲਟਾ ਦੁੱਗਣੇ ਜ਼ੋਰ ਦੇ ਨਾਲ ਤੇਜ਼ੀ ਦੇ ਨਾਲ ਆ ਕੇ ਫਿਰ ਦੁੱਗਣਾ ਸਾਨੂੰ ਆਪਣੇ ਥੱਲੇ ਕਰ ਲੈਂਦਾ ਉਹ ਫਲਮਨਾ ਉਹ ਵਿਚਾਰ ਉਹ ਵਿਕਾਰ ਦੱਬਿਆ ਨਹੀਂ ਜਾ ਸਕਦਾ ਫੁਰਨਿਆਂ ਦੇ ਨਾਲ ਲੜਿਆ ਨਹੀਂ ਜਾ ਸਕਦਾ ਫੁਰਨਿਆਂ ਨੂੰ ਦਬਾਇਆ ਨਹੀਂ ਜਾ ਸਕਦਾ ਫੁਰਨਿਆਂ ਨੂੰ ਖਤਮ ਵੀ ਨਹੀਂ ਕੀਤਾ ਜਾ ਸਕਦਾ ਈਮਾਨਦਾਰੀ ਨਾਲ ਆਪਣੇ ਅੰਦਰ ਵੇਖੀਏ ਨਾ ਜੀ ਇਹ ਗੁਰਬਾਣੀ ਦੀ ਵਿਚਾਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਐਵੇਂ ਨਹੀਂ ਕਹਿ ਰਹੇ ਅਵਰ ਪੰਜ ਹਮ ਏਕ ਜਨ ਜਦੋਂ ਬਿਲਕੁਲ ਕਲੀਅਰ ਵਿਚਾਰ ਹੋਣੀ ਹੈ ਤਾਂ ਇੱਥੇ ਬਰਾਬਰ ਰੂਪ ਦੇ ਵਿੱਚ ਬੈਠ ਕੇ ਸਾਨੂੰ ਆਪਣੇ ਮਨ ਨੂੰ ਵੇਖਣਾ ਪੈਣਾ ਹੈ ਪਾਤਸ਼ਾਹ ਇਹ ਵਿਕਾਰ ਰੋਜ਼ਾਨਾ ਹੀ ਮਾਰਦੇ ਨੇ ਇਹ ਰੋਜ਼ਾਨਾ ਹੀ ਪਰੇਸ਼ਾਨ ਕਰਦੇ ਨੇ ਇਹ ਰੋਜ਼ਾਨਾ ਹੀ ਤੰਗ ਕਰਦੇ ਨੇ ਰੋਜ਼ਾਨਾ ਹੀ ਆ ਕੇ ਇਹ ਬਹੁਤ ਤਰ੍ਹਾਂ ਦੇ ਝਮੇਲੇ ਖੜੇ ਕਰਦੇ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮੰਨਦੇ ਨੇ ਗੁਰੂ ਨੇ ਫਿਰ ਵੀ ਕਹਿ ਰਹੇ ਨੇ ਪਰ ਕਈ ਵਾਰ ਅਸੀਂ ਉਸ ਚੀਜ਼ ਦੇ ਵਿੱਚ ਹੁੰਦੇ ਹਾਂ ਪਰ ਅਸੀਂ ਮੰਨਦੇ ਨਹੀਂ ਉਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ ਅਸੀਂ ਸਾਡੇ ਵਿੱਚ ਇੱਕ ਮਨੁੱਖਾਂ ਦੇ ਵਿੱਚ ਇੱਕ 도ਗਲਾ ਭਾਵ ਹੁੰਦਾ ਹੈ ਕਿਉਂਕਿ ਧਰਮ ਦੀ ਦੁਨੀਆ ਦੇ ਵਿੱਚ ਕਿਉਂਕਿ ਧਾਰਮਿਕ ਪਹਿਰਾਵਾ ਹੈ ਧਰਮੀ ਵੀ ਦਿਸਣਾ ਹੈ ਚੰਗੇ ਵੀ ਦਿਸਣਾ ਹੈ ਤੇ ਜੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹਿ ਦੇਵਾਂਗੇ ਜੀ ਮੈਨੂੰ ਕਾਮ ਬੜਾ ਪਰੇਸ਼ਾਨ ਕਰਦਾ ਏ ਮੈਨੂੰ ਕਰੋਧ ਬੜਾ ਪਰੇਸ਼ਾਨ ਕਰਦਾ ਏ ਮੈਨੂੰ ਅਹੰਕਾਰ ਬੜਾ ਪਰੇਸ਼ਾਨ ਕਰਦਾ ਏ ਮੈਨੂੰ ਲੋਭ ਬੜਾ ਪਰੇਸ਼ਾਨ ਕਰਦਾ ਏ ਮੈਨੂੰ ਆਸਾ ਮਨਸ਼ਾ ਉਪਮਾ ਵਡਿਆਈ ਨਿੰਦਿਆ ਚੁਗਲੀ ਈਰਖਾ ਨਫ਼ਰਤ ਇਹ ਬੜੇ ਪਰੇਸ਼ਾਨ ਕਰਦੇ ਨੇ ਮੈਂ ਕੀ ਕਰਾਂ ਆਪਾਂ ਕਦੇ ਨਹੀਂ ਕਹਿੰਦੇ ਜੀ ਇਦਾਂ ਬਾਹਰ ਬਾਰੇ ਥੋੜਾ ਜਿਹਾ ਸੁਣਿਆ ਹੈ ਮੈਂ ਗਿਆਤ ਨਹੀਂ ਕਹਿੰਦੇ ਉੱਥੇ ਥੈਰਾਪਿਸਟ ਹੁੰਦੇ ਨੇ ਜਿਨ੍ਹਾਂ ਦੇ ਕੋਲ ਅੰਗਰੇਜ਼ ਲੋਕ ਜਾਂਦੇ ਨੇ ਜੇ ਉਹਨਾਂ ਨੂੰ ਕੋਈ ਈਰਖਾ ਨਫ਼ਰਤ ਹੁੰਦੀ ਹੈ ਕਿਸੇ ਨਾਲ ਕੋਈ ਟੈਨਸ਼ਨ ਡਿਪਰੈਸ਼ਨ ਹੁੰਦਾ ਹੈ ਤਾਂ ਉਹ ਜਾ ਕੇ ਸਪਸ਼ਟ ਆਪਣਾ ਦਿਮਾਗ ਸਾਫ਼ ਉਹਨਾਂ ਦੇ ਸਾਹਮਣੇ ਰੱਖ ਦਿੰਦੇ ਨੇ ਜੀ ਮੈਨੂੰ ਇਹ ਪਰੇਸ਼ਾਨੀ ਹੈ ਬੇਮਤਲਬ ਜੀ ਟੈਨਸ਼ਨ ਬਣੀ ਰਹਿੰਦੀ ਹੈ ਮੇਰੀ ਸੁਰਤ ਤੇ ਬੇਮਤਲਬ ਜਾਂ ਕਿਸੇ ਨਾਲ ਈਰਖਾ ਨਫ਼ਰਤ ਬਣੀ ਰਹਿੰਦੀ ਹੈ ਮੇਰੇ ਸੁਰਤ ਤੇ ਬੇਮਤਲਬ ਜਾਂ ਮੈਂ ਅਹੰਕਾਰ ਜਾਂ ਕਰੀ ਜਾਂਦਾ ਆਪਣੇ ਆਪ ਦੇ ਜੀਵਨ ਦੇ ਵਿੱਚ ਇਹਦਾ ਕੀ ਹੱਲ ਕੀ ਹੋ ਸਕਦਾ ਹੈ ਇਦਾਂ ਕੀ ਹੱਲ ਹੈ ਇਹ ਵਿਕਾਰ ਬੜੇ ਪਰੇਸ਼ਾਨ ਕਰਦੇ ਨੇ ਕ੍ਰੋਧ ਬੜਾ ਵਾਉਂਦਾ ਹੈ ਜੀ ਮਿੱਥੋਂ ਤਾਂ ਸਹਿਣ ਹੀ ਨਹੀਂ ਹੁੰਦਾ ਕੁਝ ਪਰ ਆਪਾਂ ਨਹੀਂ ਦੱਸਦੇ ਆਪਣੇ ਥੈਰਾਪਿਸਟ ਨਹੀਂ ਹੁੰਦੇ ਨਾ ਤੇ ਇਦਾਂ ਦੀ ਕੋਈ ਗੱਲ ਹੀ ਹੈ ਆਪਣੇ ਆਪਣੀ ਸਿਰਫ ਗੁਰੂ ਹੈ ਤੇ ਗੁਰੂ ਕੋਲ ਆ ਕੇ ਵੀ ਕਈ ਵਾਰ ਅਸੀਂ ਆਪਣਾ ਜਿਹੜਾ ਅੰਦਰ ਦਾ ਅੰਦਰ ਜੋ ਚੱਲ ਰਿਹਾ ਹੈ ਉਹਨੂੰ ਸੱਚੋ ਸੱਚ ਬਿਆਨ ਨਹੀਂ ਕਰਦੇ ਅਸੀਂ ਗੱਲ ਇੱਥੇ ਰੱਖ ਲੈਂਦੇ ਹਾਂ ਚਤੁਰਾਈ ਨਾਲ ਚਤੁਰਪੁੱਝ ਪਾਈਏ ਅਸੀਂ ਚਤੁਰਾਈ ਰੱਖਦੇ ਹਾਂ ਅੰਦਰ ਅਸੀਂ ਚਲਾਕੀ ਰੱਖਦੇ ਹਾਂ ਗੁਰੂ ਦੇ ਸਾਹਮਣੇ ਵੀ ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ ਤੂੰ ਚਤੁਰਾਈ ਰੱਖ ਸਕਦਾ ਹੈ ਚਲਾਕ ਬਣ ਸਕਦਾ ਹੈ ਪਰ ਵੇਖ ਤੇਰੇ ਫਿਰ ਮਨ ਦੇ ਹਾਲਾਤ ਉੱਥੇ ਹੀ ਰਹਿਣੇ ਨੇ ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਦੇ ਆਸ ਵਿਕਾਰਾਂ ਦੇ ਵਿੱਚ ਹੀ ਫਸਿਆ ਰਹੇਗਾ ਮੈਂ ਗੱਲ ਤੇ ਵਾਪਸ ਆ ਜਾਵਾਂ ਜਦੋਂ ਤੱਕ ਅਸੀਂ ਸਾਫ਼ ਨਹੀਂ ਰੱਖਾਂਗੇ ਗੁਰੂ ਆ ਕੇ ਗੁਰੂ ਅੱਗੇ ਆ ਕੇ ਕਿ ਪਾਤਸ਼ਾਹ ਇਹ ਵਿਕਾਰ ਨਿਰੰਤਰ ਚੱਲਦੇ ਨੇ ਨਿਰੰਤਰ ਨੇ ਇਹਨਾਂ ਤੋਂ ਕਿਵੇਂ ਬਚਿਆ ਜਾਵੇ ਕਿਵੇਂ ਬਚਾ ਕੀਤਾ ਜਾਵੇ ਤਾਂ ਗੁਰੂ ਪਾਤਸ਼ਾਹ ਨੇ ਹੱਲ ਜੋ ਮੈਂ ਪਹਿਲਾਂ ਹੀ ਕਹਿ ਚੁੱਕਿਆ ਉਹ ਦੱਸਿਆ ਗੁਰੂ ਪਾਤਸ਼ਾਹ ਨੇ ਕਹਿੰਦੇ ਸ਼੍ਰੀ ਰਾਮ ਨਾਮਾ ਉਚਰ ਮਨਾ ਆਗੇ ਜੰਮ ਦਲ ਵਿਖਮ ਕਣਾ ਕਹਿੰਦੇ ਤੈਨੂੰ ਲੱਗਦਾ ਹੈ ਨਾ ਥੋੜਾ ਜਿਹਾ ਕਿ ਇਸ ਕਾਮ ਕ੍ਰੋਧ ਲੋਭ মোহ ਹੰਕਾਰ ਆਸਾ ਮਨਸਾ ਝੂਠੀ ਉਪਮਾ ਵਡਿਆਈ ਹੁਣ ਤੇ ਇਹਦੇ ਵਿੱਚੋਂ ਥੋੜਾ ਥੋੜਾ ਜਿਹਾ ਆਨੰਦ ਆ ਰਿਹਾ ਹੈ ਚੰਗਾ ਲੱਗ ਰਿਹਾ ਹੈ ਪਰ ਕਹਿੰਦੇ ਅੱਗੇ ਜਾ ਕੇ ਵੇਖੇਗਾ ਬੜਾ ਵਿਖਮ ਘਣਾ ਵਿਕਾਰਾਂ ਦਾ ਜਮਾ ਦਾ ਇੱਕ ਦਲ ਹੈ ਤੇਰੇ ਸਾਹਮਣੇ ਇੱਕ ਪੂਰੀ ਸੈਨਾ ਖੜੀ ਹੈ ਤੇਰੇ ਸਾਹਮਣੇ ਉਸ ਸੈਨਾ ਨੇ ਉਹਨਾਂ ਵਿਚਾਰਾਂ ਨੇ ਉਹਨਾਂ ਵਿਕਾਰਾਂ ਨੇ ਤੈਨੂੰ ਦੱਬ ਲੈਣਾ ਹੈ ਫਿਰ ਤੂੰ ਨਿਕਲ ਨਹੀਂ ਪਾਏਗਾ ਜ਼ਿਆਦਾਤਰ ਲੜਾਈਆਂ ਵੇਖਿਓ ਕਿੱਥੋਂ ਪੈਦਾ ਹੁੰਦੀਆਂ ਨੇ ਧਿਆਨ ਦੇ ਨਾਲ ਉਹ ਕਾਮ ਦੀਆਂ ਲੜਾਈਆਂ ਨਹੀਂ ਬਾਹਰੀ ਰਿਸ਼ਤੇ ਨਾਤਿਆਂ ਦੀਆਂ ਲੜਾਈਆਂ ਨਹੀਂ ਰਿਸ਼ਤੇ ਨਾਤਿਆਂ ਦੀਆਂ ਲੜਾਈਆਂ ਨੂੰ ਇਗਨੋਰ ਕਰਦੋ ਕੁਝ ਸਮੇਂ ਦੇ ਲਈ ਧਿਆਨ ਦੇ ਨਾਲ ਸੋਚਿਓ ਲੜਾਈ ਉਤਪੰਨ ਕਿੱਥੋਂ ਹੋ ਜਾਂਦੀ ਹੈ ਗੱਲ ਸ਼ੁਰੂ ਕਿੱਥੋਂ ਹੋ ਜਾਂਦੀ ਹੈ ਉਹ ਲੜਾਈ ਹੈ ਕਾਮ ਦੀ ਉਹ ਲੜਾਈ ਹੈ ਕ੍ਰੋਧ ਦੀ ਉਹ ਲੜਾਈ ਹੈ ਮੋਹ ਦੀ ਉਹ ਲੜਾਈ ਹੈ ਕ੍ਰੋਧ ਦੀ ਉਹ ਲੜਾਈ ਹੈ ਅਹੰਕਾਰ ਦੀ ਹਉਮੈ ਦੀ ਮੈਂ ਮੇਰੀ ਦੀ ਵਡਿਆਈ ਦੀ ਭੁੱਖ ਦੀ ਇਹ ਲੜਾਈਆਂ ਨੇ ਬੜੇ ਧਿਆਨ ਨਾਲ ਸਮਝੋ ਜੇ ਆਪ ਪਕੜ ਕਰ ਰਹੇ ਹੋ ਇਸ ਗੱਲ ਨੂੰ ਜਿਤਨੇ ਵੀ ਰਿਸ਼ਤੇ ਨਾਤੇ ਨੇ ਜਿਤਨਾ ਵੀ ਵਿਚਰਨਾ ਹੈ ਮਨੁੱਖ ਦਾ ਜੋ ਵੀ ਕਰਨਾ ਹੈ ਮਨੁੱਖ ਦਾ ਉਸ ਵਿੱਚ ਵਿਚਰਨ ਦੇ ਵਿੱਚ ਕਿੱਥੋਂ ਭਾਵਨਾ ਉਤਪੰਨ ਹੋ ਰਹੀ ਹੈ ਕਿੱਥੋਂ ਕੋਈ ਬਲਬਲਾ ਪੈਦਾ ਹੋ ਰਿਹਾ ਹੈ ਕਿੱਥੋਂ ਕੋਈ ਫਰਨਾ ਪੈਦਾ ਹੋ ਰਿਹਾ ਹੈ ਉਹ ਵਿਕਾਰਾਂ ਦੀ ਜੜ ਹੋਵੇਗੀ ਉਹ ਵਿਕਾਰਾਂ ਦਾ ਹੀ ਆਪਣਾ ਇੱਕ ਸੰਸਾਰ ਹੋਵੇਗਾ ਪਰ ਮਨੁੱਖ ਉੱਥੇ ਨਹੀਂ ਜਾਂਦਾ ਫਿਰ ਮਨੁੱਖ ਸ਼ਬਦਾਂ ਤੇ ਜਾਂਦਾ ਏ ਉਹਨੇ ਮੈਨੂੰ ਐਦਾਂ ਬੋਲਿਆ ਉਹਨੇ ਮੈਨੂੰ ਐਦਾਂ ਬੋਲਿਆ ਏ ਬੋਲਿਆ ਕਿਉਂ ਕਿਉਂ ਗੱਲ ਉਹ ਪੈਦਾ ਹੋਈ ਉਹ ਬਹੁਤ ਡੂੰਘੇ ਜਾ ਕੇ ਆਪ ਸੋਚੋਗੇ ਤਾਂ ਇਹਨਾਂ ਵਿਕਾਰਾਂ ਦੇ ਅਧੀਨ ਉਹ ਗੱਲ ਘੁੰਮਦੀ ਏ ਤਾਂ ਫਿਰ ਬਹੁਤੇ ਰਿਸ਼ਤੇ ਨਾਤੇ ਵਿਆਹ ਸ਼ਾਦੀਆਂ ਵਾਲੀਆਂ ਗੱਲਾਂ ਥੋੜਾ ਜਿਹਾ ਇੱਧਰ ਨੂੰ ਲੈ ਲਈਏ ਵਿਸ਼ਿਆਂ ਨੂੰ ਰਿਸ਼ਤੇ ਨਾਤੇ ਟੁੱਟਦੇ ਨੇ ਅੱਜ ਦੀ ਜਨਰੇਸ਼ਨ ਸਾਡੇ ਵਰਗੇ ਬੱਚੇ ਬਹੁਤ ਗੱਲਾਂ ਨੂੰ ਫੇਸ ਕਰ ਰਹੇ ਨੇ ਬਹੁਤ ਕੁਝ ਇਦਾਂ ਦਾ ਪੈਦਾ ਹੋ ਰਿਹਾ ਏ ਉਹਦਾ ਕਾਰਨ ਹੀ ਹੈ ਵਿਕਾਰ ਵਿਕਾਰਾਂ ਨੂੰ ਨਾ ਸਮਝਣਾ ਇੱਕ ਗੱਲ ਇਮਾਨਦਾਰੀ ਨਾਲ ਕਹਾਂ ਜੀ ਮੈਂ ਵਿਕਾਰਾਂ ਦੇ ਨਾਲ ਅਸੀਂ ਸਾਰੇ ਰੋਜ਼ਾਨਾ ਲੜਦੇ ਹਾਂ ਸਾਰੇ ਭਾਵੇਂ ਕੋਈ 10 ਸਾਲ ਦਾ ਬੱਚਾ ਵੀ ਹੈ ਭਾਵੇਂ ਕੋਈ 25 ਸਾਲ ਦਾ ਜਵਾਨ ਵੀ ਹੈ ਭਾਵੇਂ ਬਿਲਕੁਲ ਐਂਡ ਤੇ ਲੈ ਜਾਵਾਂ ਕੋਈ 60 ਸਾਲਾਂ ਦਾ ਬਜ਼ੁਰਗ ਵੀ ਹੈ ਉਮਰ ਦੇ ਪੈਮਾਨੇ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈ ਰੋਜ਼ਾਨਾ ਮਨੁੱਖ ਇਹਦੇ ਨਾਲ ਇਹਨੂੰ ਸਮਝਾ ਕਰਕੇ ਇਹਨੂੰ ਵਾਸ ਕਰਕੇ ਇਹਨੂੰ ਇਗਨੋਰ ਕਰਕੇ ਗੁਰੂ ਦੇ ਨਾਲ ਧਿਆਨ ਲਾ ਕਰਕੇ ਸਮਝਦਾ ਹੈ ਸਮਝਾਉਂਦਾ ਹੈ ਆਪਣੇ ਆਪ ਨੂੰ ਇੱਕ ਚੰਗੇ ਰਾਹ ਤੇ ਤੋਰਦਾ ਹੈ ਪਰ ਹਰ ਇਨਸਾਨ ਇਹਦੇ ਨਾਲ ਰੋਜ਼ਾਨਾ ਡੀਲ ਕਰਦਾ ਹੈ ਤੇ ਬੱਚਿਆਂ ਦੇ ਨਾਲ ਅਸੀਂ ਪਤਾ ਕੀ ਕਰਦੇ ਹਾਂ ਜੀ ਇੱਕ ਇਹ ਗੱਲ ਬੜੀ ਬੁਰੀ ਲੱਗਦੀ ਹੈ ਕਿ ਅਸੀਂ ਨੌਜਵਾਨਾਂ ਦੇ ਵਿੱਚ ਜਦੋਂ ਇਹ ਗੱਲ ਦੱਸਦੇ ਹਾਂ ਆਪਣੇ ਬੱਚਿਆਂ ਨੂੰ ਅਸੀਂ ਸਪਸ਼ਟਲੀ ਤਾਂ ਇਹ ਗੱਲਾਂ ਕਹਿੰਦੇ ਵੀ ਨਹੀਂ ਪਰ ਗੁਰੂ ਪਿਤਾ ਸਾਨੂੰ ਸਮਝਾਉਂਦੇ ਨੇ ਬਿਲਕੁਲ ਸਾਫ਼ ਸਮਝਾਉਂਦੇ ਨੇ ਬੱਚਿਆਂ ਤੇ ਅਸੀਂ ਜ਼ਬਰਦਸਤੀ ਬੁਖਾਉਂਦੇ ਹਾਂ ਕਿ ਜੇ ਇਹ ਕੋਈ ਕੰਮ ਇਦਾਂ ਹੋ ਗਿਆ ਜੇ ਇਹ ਕੋਈ ਕੰਮ ਕ੍ਰੋਧ ਵਾਲੀ ਗੱਲ ਹੋ ਗਈ ਤੁਹਾਡੇ ਇਹ ਕਰ ਦਵਾਂਗੇ ਮਾਰ ਦੇਵਾਂਗੇ ਤੇ ਬਹੁਤੀਆਂ ਘਟਨਾਵਾਂ ਇਦਾਂ ਦੀਆਂ ਵੇਖੀਆਂ ਜਾ ਸਕਦੀ ਨੇ ਸੰਸਾਰ ਦੇ ਵਿੱਚ ਬਹੁਤੇ ਪਿਤਾ ਬਹੁਤੇ ਲੋਕ ਆਪਣੇ ਧੀਆ ਪੁੱਤਰਾਂ ਨੂੰ ਖਤਮ ਹੀ ਕਰ ਦਿੰਦੇ ਨੇ ਜਦੋਂ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਘਰਾਵਾਂ ਦੇ ਵਿੱਚ ਵਾਪਰ ਜਾਂਦੀਆਂ ਨੇ ਪਰ ਜੋ ਗੁਰਬਾਣੀ ਪੜ੍ਹ ਕੇ ਸਮਝ ਆਉਂਦਾ ਏ ਆਪਣੇ ਧੀਆ ਪੁੱਤਰਾਂ ਨੂੰ ਕਹਿਣਾ ਚਾਹੀਦਾ ਏ ਪੁੱਤਰ ਇਹ ਕਾਮ ਇਹ ਕ੍ਰੋਧ ਇਹ ਲੋਭ ਇਹ ਮੋਹ ਇਹ ਹੰਕਾਰ ਅਸੀਂ ਵੀ ਇਨ੍ਹਾਂ ਵਿੱਚੋਂ ਲੰਗੇ ਹਾਂ ਇਨ੍ਹਾਂ ਤੇ ਜਿੱਤ ਪ੍ਰਾਪਤ ਕਰਨਾ ਸੌਖਾ ਨਹੀਂ ਥੋੜਾ ਸਮਝਦਾਰੀ ਨਾਲ ਚੱਲਿਓ ਇਹ ਜ਼ਿੰਦਗੀ ਬੜੀ ਡਾਮਾ ਡੋਲ ਹੈ ਪਰ ਇਦਾਂ ਕਹੇ ਕੌਣ पिता ਸੋਚਦਾ ਏ ਇਦਾਂ ਦੀਆਂ ਗੱਲਾਂ ਹੁਣ ਧੀਆਂ ਪੁੱਤਰਾਂ ਨੂੰ ਕਿਵੇਂ ਕਹੀਆਂ ਜਾਣ ਇਹ ਕੋਈ ਸ਼ਰਮ ਵਾਲੀ ਗੱਲ ਨਾ ਪਾਈ ਇਹ ਤੇ ਅੰਦਰ ਦੀ ਜ਼ਿੰਦਗੀ ਦੀ ਪੂਰਾ ਸੰਸਾਰ ਜਿਹਦੇ ਤੇ ਚੱਲ ਰਿਹਾ ਏ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਦਾ ਢਾਂਚਾ ਖਰਾਬ ਕਰ ਰਹੇ ਨੇ ਰਿਸ਼ਤੇ ਨਾਤੇ ਖਰਾਬ ਕਰ ਰਹੇ ਨੇ ਜਦੋਂ ਬਹੁਤ ਕੁਝ ਹੈਪਨ ਹੋ ਜਾਂਦਾ ਏ ਉਦੋਂ ਬੈਠਣ ਦੀ ਬਜਾਏ ਪਹਿਲਾਂ ਆਪਣੇ ਪੁੱਤਰਾਂ ਧੀਆਂ ਨੂੰ ਸਿੱਧਾ ਸਪਸ਼ਟ ਸਮਝਾ ਦਿਓ ਪੁੱਤਰ ਇਹ ਬੜੇ ਬਲਵਾਨ ਨੇ ਇਹ ਬੜੇ ਬਲਵਾਨ ਨੇ ਬੜੇ ਸ਼ਕਤੀਸ਼ਾਲੀ ਨੇ ਇੰਨਾ ਅੱਗੇ ਜਿੱਤ ਪਾਉਣਾ ਇੰਨਾ ਤੇ ਜਿੱਤ ਹਾਸਲ ਕਰਨਾ ਕੋਈ ਸੌਖੀ ਖੇਡ ਨਹੀਂ ਅਸੀਂ ਵੀ ਲੰਘੇ ਹਾਂ ਬੜਾ ਕੁਝ ਵੇਖਿਆ ਹੈ ਕਿਤੇ ਡਿੱਗੇ ਵੀ ਕਿਤੇ ਉੱਠੇ ਵੀ ਬੜਾ ਕੁਝ ਹੋਇਆ ਏ ਪਰ ਤੁਸੀਂ ਸੰਭਲ ਕੇ ਚੱਲਿਓ ਕਿਤੇ ਕੁਝ ਮਾੜਾ ਨਾ ਹੋ ਜਾਵੇ ਸੰਭਲ ਕੇ ਚੱਲਿਓ ਪਰ ਅਸੀਂ ਦੂਜਾ ਪੈਤੜਾ ਪਣਾਉਂਦੇ ਹਾਂ ਜੇ ਕੁਝ ਇੰਦਾ ਹੋ ਗਿਆ ਦੇਖ ਲਿਓ ਫਿਰ ਘਰ ਦੇ ਵਿੱਚ ਤੁਹਾਡੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ ਨਹੀਂ ਇਹ ਪਰਮਾਨਾ ਸਹੀ ਨਹੀਂ ਹੈ ਉਹ ਇੰਦਾ ਨਹੀਂ ਹੋਵੇਗਾ ਹਲ ਇਸ ਤਰ੍ਹਾਂ ਢੰਗ ਦੇ ਨਾਲ ਨਹੀਂ ਦਬਾਇਆ ਜਾ ਸਕਦਾ ਇਸ ਨੂੰ ਜ਼ਬਰਦਸਤੀ ਨਾਲ ਨਹੀਂ ਤੈਨੂੰ ਠੱਲ ਪਾਈ ਜਾ ਸਕਦੀ ਪਰ ਗੁਰੂ ਪਾਤਸ਼ਾਹ ਕਹਿੰਦੇ ਭਾਈ ਅਸੀਂ ਮੰਨਦੇ ਹਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਦੁਬਾਰਾ ਦੁਹਰਾ ਲਈਏ ਅਵਰ ਪੰਜ ਹਮ ਏਕ ਜਨਾਂ ਉਹ ਬਨਦੇ ਨੇ ਗੁਰੂ ਪਾਤਸ਼ਾਹ ਹੋਣ ਦੇ ਬਾਵਜੂਦ ਵੀ ਕਹਿ ਰਹੇ ਨੇ ਪਾਤਸ਼ਾਹ ਪ੍ਰਮਾਤਮਾ ਇਹ ਪੰਜੇ ਵਿਕਾਰ ਮਾਰੇ ਲੂਟੈ ਨੀਤ ਨੀਤ ਕਿਸੇ ਅੱਗੇ ਕਰੀ ਪੁਕਾਰ ਜਨਾਂ ਇਹ ਨਿੱਤ ਦੀ ਗੱਲ ਹੈ ਇਹ ਨਿੱਤ ਦਾ ਸਾਡਾ ਬਲ ਬਣਾ ਹੈ ਜਿੰਨਾ ਅਸੀਂ ਦਿਨ ਦੇ ਵਿੱਚ ਵਿਚਰਦੇ ਹਾਂ ਸਾਇੰਸਟਿਕ ਇਹ ਗੱਲ ਕਹਿੰਦੇ ਨੇ ਕਹਿੰਦੇ ਰੋਜ਼ਾਨਾ ਬੰਦਾ 40 ਤੋਂ 50 ਹਜ਼ਾਰ ਥਾਟਸ ਫੁਰਨੇ ਸੋਚਦਾ ਹੈ ਤੇ ਉਹਦੇ ਵਿੱਚੋਂ 40 ਹਜ਼ਾਰ 네ਗੇਟਿਵ ਹੁੰਦੇ ਨੇ ਵੱਧ 네ਗੇਟਿਵ ਹੁੰਦੇ ਨੇ ਪੋਜ਼ਿਟਿਵ ਵਿਚਾਰਾਂ ਨੂੰ ਖਿੱਚ ਕੇ ਲਿਆਉਣਾ ਪੈਂਦਾ ਏ ਉਹਨਾਂ ਤੇ ਉਦਮ ਕਰਨਾ ਪੈਂਦਾ ਏ ਉਹਨਾਂ ਨੂੰ ਤੇ ਬਿਠਾਉਣਾ ਪੈਂਦਾ ਏ ਕਿ ਨਹੀਂ ਬੈਠ ਜਾਓ ਇਹ ਫੁਰਨੇ ਜਿਆਦਾ ਆਉਂਦੇ ਨੇ ਪਰ ਫੁਰਨਿਆਂ ਦਾ ਇੱਕੋ ਹੀ ਹੱਲ ਹੈ ਜੀ ਇਨੂੰ ਦਬਾਇਆ ਦਬਾਇਆ ਨਹੀਂ ਜਾ ਸਕਦਾ ਭਾਵੇਂ ਕਿਸੇ ਵੀ ਤਰ੍ਹਾਂ ਦੇ ਫੁਰਮੇ ਹੋਣ ਇਹਨਾਂ ਨੂੰ ਕਿਸੇ ਵੀ ਢੰਗ ਦੇ ਨਾਲ ਦਬਾਇਆ ਨਹੀਂ ਜਾ ਸਕਦਾ ਗੁਰੂ ਕਿਰਪਾ ਕਰੇ ਗੁਰੂ ਦੇ ਨਾਲ ਧਿਆਨ ਲਾ ਕਰਕੇ ਪਰ ਜਿਨ੍ਹਾਂ ਦੀ ਜ਼ਿੰਦਗੀ ਦੇ ਬਾਹਰੀ ਪੈਮਾਨੇ ਨੂੰ ਥੋੜਾ ਜਿਹਾ ਲੈ ਲੈਂਦੇ ਮਾ ਜਿਨ੍ਹਾਂ ਦੇ ਲਕਸ਼ ਜਿਨ੍ਹਾਂ ਦੇ ਨਿਸ਼ਾਨੇ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਜਿਨ੍ਹਾਂ ਦੇ ਫਰਜ਼ ਵੱਡੇ ਹੁੰਦੇ ਨੇ ਫਿਰ ਉਹ ਇਨਾਂ ਵਿਕਾਰਾਂ ਦੇ ਵਿੱਚ ਨਹੀਂ ਫਸਦੇ ਉਹ ਆਪਣੇ ਜੀਵਨ ਨੂੰ ਸਮਰਪਿਤ ਭਾਵਨਾ ਦੇ ਵਿੱਚ ਰੱਖਦੇ ਨੇ ਬਾਹਰੀ ਰੂਪ ਦੇ ਵਿੱਚ ਜਿਨ੍ਹਾਂ ਦੇ ਨਿਸ਼ਾਨੇ ਵੱਡੇ ਹੋ ਜਾਂਦੇ ਨੇ ਤਉਹੇ ਇਗਨੋਰ ਕਰ ਦਿੰਦੇ ਨੇ ਉਹ ਬੜਾ ਨਜ਼ਰ ਅੰਦਾਜ਼ ਕਰ ਦਿੰਦੇ ਨੇ ਇੰਨਾ ਗੱਲਾਂ ਪਰ ਅਗਲੀ ਗੱਲ ਮੈਂ ਕਹਾ ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ ਵਿਕਾਰਾਂ ਦੇ ਵਿੱਚ ਹੀ ਕਹਿੰਦੇ ਫਸਿਆ ਹੋਇਆ ਹੈ ਮਨੋਰਥ ਕੋਇ ਨਾ ਪੂਰੇਉ ਚਾਲੇ ਊਠ ਨਿਰਾਸ਼ ਕਹਿੰਦੇ ਮਨੋਰਥ ਕੋਈ ਵੀ ਪੂਰਾ ਨਹੀਂ ਹੁੰਦਾ ਜਿਹੜਾ ਤੇਰਾ ਵਿਕਾਰਾਂ ਦਾ ਆਸਾਂ ਮਨਸ਼ਾਂ ਦਾ ਕਿਸੇ ਤੋਂ ਕਹਿੰਦੇ ਆਸ ਰੱਖਣਾ ਕਿਸੇ ਤੋਂ ਉਮੀਦਾਂ ਰੱਖਣਾ ਬਹੁਤ ਤਰ੍ਹਾਂ ਦੇ ਫੁਰਨੇ ਨੇ ਕਹਿੰਦੇ ਨਹੀਂ ਕੁਝ ਵੀ ਪੂਰਾ ਨਹੀਂ ਹੁੰਦਾ ਤੇਰਾ ਕਿਸੇ ਵੀ ਤਰ੍ਹਾਂ ਤੋਂ ਸੰਤੁਸ਼ਟ ਨਹੀਂ ਹੁੰਦਾ ਜਿਤਨੇ ਵੀ ਵਿਚਾਰ ਸੋਚਦਾ ਏ ਜਿਤਨੇ ਵੀ ਫੁਰਨੇ ਆਪਣੇ ਸੁਰਤ ਦੇ ਵਿੱਚ ਲਿਆਉਣਾ ਏ ਫੁਰਨਿਆਂ ਦੇ ਦੁਆਰਾ ਕਹਿੰਦੇ ਤੂੰ ਸੰਤੁਸ਼ਟ ਹੋਣਾ ਚਾਹੁੰਨਾ ਏ ਉਹਨਾਂ ਸਵਾਦਾਂ ਦੇ ਨਾਲ ਸੰਤੁਸ਼ਟ ਹੋਣਾ ਚਾਹੁੰਨਾ ਏ ਥੋੜੀ ਜਿਹੀ ਗੱਲ ਅਗਲੀ ਕਹਿ ਦੇਵਾਂ ਗੱਲ ਥੋੜੀ ਜਿਹੀ ਵੱਡੀ ਏ ਪਰ ਕਹਿਣੀ ਪੈਣੀ ਏ ਮਨੁੱਖ ਭਾਵੇਂ ਕਾਮ ਵਾਸਨਾਵਾਂ ਦੇ ਦੁਆਰਾ ਭਾਵੇਂ ਹਉਮੈ ਅਹੰਕਾਰ ਦੇ ਦੁਆਰਾ ਭਾਵੇਂ ਕ੍ਰੋਧ ਦੇ ਦੁਆਰਾ ਭਾਵੇਂ ਲੋਭ ਦੇ ਦੁਆਰਾ ਉਹਨੂੰ ਕਿਸੇ ਵੀ ਢੰਗ ਦੇ ਨਾਲ ਜੇ ਕੋਈ ਰਸ ਆ ਰਿਹਾ ਏ ਉਹ ਰਸ ਉਹਦੇ ਆਪਣੇ ਅੰਦਰ ਉਤਪੰਨ ਹੁੰਦਾ ਏ ਉਹ ਰਸ ਕਿਤੇ ਬਾਹਰੋਂ ਨਹੀਂ ਮਿਲਦਾ ਕੋਈ ਵੀ ਰਸ ਹੈ ਕਿਸੇ ਵੀ ਤਰ੍ਹਾਂ ਦਾ ਰਸ ਹੈ ਉਹ ਰਸ ਜੇ ਆਪ ਮਾਨ ਰਿਹਾ ਏ ਕਿਸੇ ਗੱਲ ਦਾ ਕਿਸੇ ਵੀ ਤਰ੍ਹਾਂ ਦੀ ਗੱਲ ਦਾ ਤਾਂ ਰਸ ਬਣਦਾ ਏ ਨਹੀਂ ਤਾਂ ਪਤੀ ਪਤਨੀ ਭਾਵੇਂ ਇੱਕ ਹੀ ਛੱਤ ਥੱਲੇ ਰਹਿੰਦੇ ਨੇ ਜੇ ਉਹਨਾਂ ਦਾ ਇੱਕ ਦੂਜੇ ਵਿੱਚ ਕੋਈ ਚਾਹ ਨਹੀਂ ਏ ਕੋਈ ਉਹਨਾਂ ਦੇ ਆਪਸ ਦੇ ਵਿੱਚ ਬੋਲ ਬਾਲੀ ਚੰਗੀ ਨਹੀਂ ਹੈ ਉਹਨਾਂ ਦਾ ਰਹਿਣ ਸਹਿਣ ਚੰਗਾ ਨਹੀਂ ਹੈ ਪਰਿਵਾਰ ਦਾ ਰਹਿਣ ਸਹਿਣ ਚੰਗਾ ਨਹੀਂ ਹੈ ਤਾਂ ਇੱਕ ਛੱਤ ਥੱਲੇ ਬੈਠਿਆਂ ਵੀ ਇੱਕ ਦੂਜੇ ਵਿੱਚ ਕੋਈ ਸਵਾਦ ਨਹੀਂ ਹੁੰਦਾ ਫਿਰ ਰਸ ਨਹੀਂ ਹੁੰਦਾ ਧੀਆ ਪੁੱਤਰ ਵੀ ਬੁਰੇ ਲੱਗਦੇ ਨੇ ਜੇ ਕੁਝ ਵੀ ਹੈ ਤਾ ਉਹ ਇਸ ਸੁਰਤ ਦੇ ਵਿੱਚ ਹੈ ਬਾਹਰ ਕਿਤੇ ਵੀ ਕੁਝ ਨਹੀਂ ਅਸੀਂ ਭੋਜਨ ਛਕਦੇ ਹਾਂ ਜੀ ਭੋਜਨ ਛਕਦੇ ਜੇ ਆਨੰਦ ਆਪਣੇ ਆਪ ਨੂੰ ਆ ਰਿਹਾ ਹੈ ਤਾਂ ਆ ਰਿਹਾ ਹੈ ਉਹ ਬਾਹਰੋਂ ਕੁਝ ਨਹੀਂ ਆ ਰਿਹਾ ਨਹੀਂ ਜੇ ਅਸੀਂ ਮਾਣ ਰਹੇ ਹਾਂ ਜੇ ਮੰਨਿਆ ਜਾਵੇ ਉਸ ਨੂੰ ਫਿਰ ਰਸ ਨਹੀਂ ਤੇ ਕੋਈ ਰਸ ਨਹੀਂ ਕੋਈ ਸਵਾਦ ਨਹੀਂ ਉਹਦੇ ਵਿੱਚ ਤਾਂ ਮੰਨ ਜਾਈਏ ਜਦੋਂ ਗੁਰੂ ਕੋਲੇ ਆਉਂਦੇ ਹਾਂ ਪਾਤਸ਼ਾਹ ਇਹ ਵਿਕਾਰ ਰੋਜ਼ਾਨਾ ਲੁੱਟਦੇ ਨੇ ਤੇ ਮੈਂ ਅਗਲੀ ਗੱਲ ਕਹਿ ਕੇ ਫਤਿਬਲਾ ਦੇ ਮਾਂ ਇਹਨਾਂ ਨੂੰ ਠੱਲ ਨਹੀਂ ਪਾਈ ਜਾ ਸਕਦੀ ਸਿਰਫ ਇਹਨਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਧਿਆਨ ਨੂੰ ਗੁਰੂ ਤੇ ਲਗਾਇਆ ਜਾ ਸਕਦਾ ਹੈ ਧਿਆਨ ਗੁਰੂ ਵਿੱਚ ਜਿੰਨਾ ਸਮਾਂ ਕੇਂਦਰਿਤ ਰਹੇਗਾ ਗੁਰੂ ਵੱਲ ਧਿਆਨ ਰਹੇਗਾ ਮਨੁੱਖ ਬਚਿਆ ਰਹਿੰਦਾ ਏ ਕਿਉਂਕਿ ਮਨ ਦਾ ਕੰਮ ਹੈ ਸੋਚਣਾ ਤੇ ਸੋਚਣ ਦੇ ਲਈ ਅਸੀਂ ਸੁਰਤ ਨੂੰ ਕੀ ਫੁਰਨਾ ਦਿੰਨੇ ਹਾਂ ਕੀ ਖਿਆਲ ਦਿੰਦੇ ਹਾਂ ਉਹ ਖਿਆਲ ਡਿਪੈਂਡ ਕਰਦਾ ਹੈ ਸਾਡੇ ਸਵਾਦ ਤੇ ਸਾਡੇ ਰਸਤੇ ਜੋ ਬਾਡੀ ਨੂੰ ਲੱਗਿਆ ਹੋਇਆ ਹੈ ਫਿਰ ਉਹ ਫੁਰਨਿਆਂ ਤੇ ਮਨ ਕੰਮ ਕਰਦਾ ਰਹਿੰਦਾ ਹੈ ਮਨੁੱਖ ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ ਫਿਰ ਉਹਦੇ ਚ ਹੀ ਲੱਗਿਆ ਰਹਿੰਦਾ ਹੈ ਉਹਨਾਂ ਸਵਾਦਾਂ ਦੇ ਵਿੱਚ ਹੀ ਤੁਰਿਆ ਰਹਿੰਦਾ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹ ਵਿਕਾਰ ਇਹ ਫੁਰਨੇ ਤਾਂ ਹੀ ਵਸ ਆ ਸਕਦੇ ਨੇ ਜੇ ਅਸੀਂ ਸੰਪੂਰਨ ਰੂਪ ਦੇ ਵਿੱਚ ਆਪਣਾ ਧਿਆਨ ਗੁਰੂ ਤੇ ਲਗਾ ਦਿਈਏ